ਅ ਮਾਨਯੋਗ ਸੀਐਮ ਪੰਜਾਬ ਡੀਜੀਪੀ ਪੰਜਾਬ ਤੇ ਹੋਰ ਸੀਨੀਅਰ ਅਸਰਾਂ ਦੀ ਹਦਾਇਤਾਂ ਮੁਤਾਬਕ ਮੋਗਾ ਪੁਲਿਸ ਵੱਲੋਂ ਜਿਹੜੀ ਆਪਣੀ ਮੁਹਿੰਮ ਚਲਾਈ ਹੋਈ ਹੈ ਮਾੜੇ ਅਨਸਰਾਂ ਦੇ ਖਿਲਾਫ ਉਹਦੇ ਵਿੱਚ ਸਾਨੂੰ ਕੱਲ ਕਾਮਯਾਬੀ ਮਿਲੀ ਜਦੋਂ ਅਸੀਂ ਪੰਜ ਬੰਦੇ ਗ੍ਰਿਫਤਾਰ ਕੀਤੇ ਹਨ ਉਹਨਾਂ ਤੋਂ ਸਾਨੂੰ ਅੱਠ ਜਿਹੜੇ ਨਜਾਇਜ਼ ਅਸਲੇ ਐ ਬੱਤੀਬੌਰ ਦੇ ਉਹ ਰਿਕਵਰ ਹੋਏ ਹਨ ਨਾਲ ਇੱਕ ਲਗਜ਼ਰੀ ਗੱਡੀ ਫੋਰਡ ਐਂਡਵਰ ਤੇ ਜਿਹੜੇ ਹੈਗੇ 16 ਜ਼ਿੰਦਾ ਰਾਉਂਡ ਬੱਤੀਬੌਰ ਦੇ ਉਹ ਰਿਕਵਰ ਹੋਏ ਹਨ ਸੋ ਜਿਵੇਂ ਪਹਿਲਾਂ ਵੀ ਤੁਹਾਨੂੰ ਬਰੀਫ ਕੀਤਾ ਗਿਆ ਸੀ ਮੋਗਾ ਪੁਲਿਸ ਵੱਲੋਂ ਕੰਟੀਨਿਊਸਲੀ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ ਉਸੇ ਦੀ ਲੜੀ ਦੇ ਵਿੱਚ ਇਹ ਜਿਹੜੀ ਹੈਗੀ ਹੈ ਰਿਕਵਰੀ ਹੋਈ ਹੈ ਇਹ ਜਿਹੜੇ ਬੰਦੇ ਹੈਗੇ ਨੇ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਵੱਖ-ਵੱਖ ਸਟੇਟਸ ਤੋਂ ਹੈਗੇ ਨੇ ਜਿਵੇਂ ਅਸੀਂ ਜਿਹੜੇ ਬੰਦੇ ਹੈ ਬਿਲੌਂਗੀ ਤੋਂ ਰਹਿਣ ਵਾਲੇ ਸੀਗੇ ਪਿੱਛੋਂ ਜੋਧਪੁਰ ਦਾ ਰਹਿਣ ਵਾਲੇ ਸੀ ਜਿਹੜਾ ਮੇਨ ਬੰਦਾ ਰਾਕੇਸ਼ ਅਸੀਂ ਫੜਿਆ ਉਹਦੇ ਨਾਲ ਦੋ ਸਾਥੀ ਹੋਰ ਸੀ ਉਹਨਾਂ ਦੀ ਪੁੱਜ ਗਈ ਚਾਇਆ ਤੇ ਅੱਗੇ ਅਸੀਂ ਮਾਨਸਾ ਤੋਂ ਵੀ ਬੰਦੇ ਫੜੇ ਆ ਤੇ ਇੱਕ ਬੰਦਾ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਹੈ ਸੋ ਕਾਫੀ ਕੋਆਰਡੀਨੇਟਡ ਆਪਰੇਸ਼ਨ ਹੋਇਆ ਵੱਖ-ਵੱਖ ਜਗ੍ਹਾ ਤੋਂ ਜਿਹੜੇ ਹੈਗੇ ਨੇ ਇਹ ਬੰਦਿਆਂ ਬਿਲੋਂਗ ਕਰਦੇ ਨੇ ਤੇ ਇਹ ਇੱਕ ਮਤਲਬ ਜਿਹੜਾ ਹੈਗਾ ਇੰਟਰ ਸਟੇਟ ਵੈਪਨ ਡਿਲੀਵਰੀ ਦਾ ਗੈਂਗ ਚਲਾ ਰਿਹਾ ਸੀ ਜਿਹਨਾਂ ਨੂੰ ਅਸੀਂ ਫੜ ਕੇ ਕਾਰਵਾਈ ਕੀਤੀ ਹੈ ਪਰਚਾ ਦਰਜ ਕੀਤਾ ਹੈ ਤੇ ਇਹਦੇ ਨਾਲ ਜਿਹੜਾ ਪ੍ਰੀਵੈਂਸ਼ਨ ਆਫ ਕਰਾਈਮ ਹੈ ਉਹ ਬੜੇ ਵਧੀਆ ਢੰਗ ਨਾਲ ਹੋਈ ਹੈ ਜਿਹੜੇ ਐਸੋਸੀਏਟਸ ਲੱਭ ਰਹੇ ਇਹ ਹੁਣ ਅਸੀਂ ਵੈਸੇ ਦੇਖਾਂਗੇ ਜੀ ਵੈਸੇ ਜਿਹੜਾ ਪਹਿਲੀ ਪ੍ਰੀਲਿਨਰੀ ਪੁਝੀਸ਼ ਤੋਂ ਪਤਾ ਚੱਲਿਆ ਉਹ ਬੰਬੀਹਾ ਗੈਂਗ ਦੇ ਜਿਹੜੇ ਹੈਗੇ ਨੇ ਉਹ ਸਾਹਮ ਜਿਹੜੀ ਇਹ ਵੈਪਨਸ ਜਿਹੜੇ ਮਾਨਸੇ ਵਾਲੇ ਬੰਦਿਆਂ ਤੋਂ ਅਸੀਂ ਰਿਕਵਰ ਕੀਤੇ ਹੈਗੇ ਆ ਉਹਦੇ ਵਿੱਚ ਰਾਉਂਡ ਸਵਾ ਕ ਲੱਖ ਰੁਪਏ ਦੇ ਚਾਰ ਵੈਪਨ ਸੀਗੇ ਤੇ ਅੱਗੇ ਇਹਨਾਂ ਨੇ ਜਿਹੜੇ ਹੋਰ ਅੱਗੇ ਦੇਣੇ ਸੀ ਉਹ ਸਾਰੀ ਜਿਹੜੀ ਡਿਟੇਲਡ ਪੁੱਛਗਿੱਛ ਅਸੀਂ ਕਰਾਂਗੇ ਇਹਦੇ ਵਿੱਚ ਪੰਜ ਬੰਦੇ ਜਿਹੜੇ ਹੈਗੇ ਨੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਨੇ ਉਹਨਾਂ ਦੇ ਖਿਲਾਫ ਪਹਿਲਾਂ ਕੋਈ ਅਪਰਾਧਿਕ ਬੈਕਗ੍ਰਾਉਂਡ ਨਹੀਂ ਹੈ ਪਰ ਜਿਹੜਾ ਛੇਵਾਂ ਬੰਦਾ ਸੀ ਜੇਲ੍ਹ ਦੇ ਵਿੱਚ ਫਰੀਦਕੋਟ ਬੰਦ ਹੈਗਾ ਸੁਖਜੰਡੇ ਵਾਲਾ ਉਹਦੇ ਤੇ ਤਿੰਨ ਪਹਿਲਾਂ ਪਰਚੇ ਦਰਜ ਹੈਗੇ ਆ ਇੱਕ ਤਰ੍ਹਾਂ ਵੈਪਨ ਨੂੰ ਮਹैया ਜੀ ਨੇ ਕਰਾਇਆ ਸੀ ਇਹ ਇੱਕ ਨਾਮ ਫਿਗਰ ਆਊਟ ਹੋ ਰਿਹਾ ਜੀ ਉਹ ਤਫਤੀਸ਼ ਅਸੀਂ ਹੁਣ ਦਿਖਾਂਗੇ ਉਹ ਬੰਦੇ ਨੇ ਇਹਨਾਂ ਨੂੰ ਐਮਪੀ ਤੋਂ ਪਿੱਛੋਂ ਸੋਰਸ ਐਮਪੀ ਹੈਗਾ ਉੱਥੋਂ ਲਿਆ ਕੇ ਦਿੱਤੇ ਹੈਗੇ ਰਕੇਸ਼ ਨੂੰ ਸਰ ਇਹਨਾਂ ਦੇ ਪਰਚੇ ਵੀ ਦਰਜ ਹੈ ਪਹਿਲਾਂ ਜਿਹੜੇ ਪੰਚਰੇਗੇ ਨਹੀਂ ਇਹਨਾਂ ਤੇ ਪਰਚਾ ਹੈ ਅਪਰਾਧਿਕ ਪਰਚਾ ਕੋਈ ਪਹਿਲਾਂ ਦਰਜ ਨਹੀਂ ਹੈਗੀ ਇਹ ਨਵੇਂ ਉੱਥੇ ਸੀਗੇ ਫੁੱਟ ਸੋਲਜਰ ਸੀਗੇ ਤੇ ਨਾਲ ਜਿਹੜਾ ਹੈਗਾ ਇੱਕ ਬੰਦਾ ਜਿਹੜਾ ਜੇਲ ਦੇ ਵਿੱਚ ਬੈਠਾ ਹੈ ਉਹਦੇ ਵਿੱਚ ਜਿਹੜੇ ਤਿੰਨ ਪਰਚੇ ਦਰਜ ਉਹ ਚਲਾ ਰਿਹਾ ਸੀਗਾ ਸਰ ਸਾਰਾ ਇਹ ਹਾਂ ਉਹ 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 ਹੀ ਵਾਸ ਅ ਮੇਨ ਮਤਲਬ ਪਰਸਨ ਜਿਹੜਾ ਜਿਹਨੇ ਵੈਪਨ ਸਪਲਾਈ ਕੀਤੇ ਉਹ ਵੀ ਬੰਦਾ ਮੇਨ ਹੈ ਉਹ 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 ਫੜਨਾ ਬਾਕੀ ਹੈ ਇਹਨੂੰ ਅਸੀਂ ਪ੍ਰੋਡਕਸ਼ਨ ਬਣਾ ਸਕਦੇ ਹਾਂ ਸਰ ਇਹ ਪੰਜਾ ਬੰਦੇ ਨੇ ਟਾਰਗੇਟ ਕਿਨੂੰ ਬਣਾਉਣਾ ਸੀਗਾ ਉਹ ਇਸ ਤਰ੍ਹਾਂ ਹਲੇ ਸਾਨੂੰ ਤਫਤੀਸ਼ ਅਸੀਂ ਲੈ ਕੇ ਆਵਾਂਗੇ ਕੁਝ ਕੁਝ ਲੈ ਕੇ ਆਵਾਂਗੇ ਵੀ ਕੀ ਇਹਨਾਂ ਦਾ ਮੇਨ ਮਕਸਦ ਕੀ ਸੀ ਉਹ ਹਲੇ ਹਲੇ ਤੱਕ ਤਫਤੀਸ਼ ਦਾ ਇੱਕ ਪਾਰਟ ਹੈਗਾ ਹਲੇ ਸਾਨੂੰ ਉਹ ਅਸੀਂ ਇੰਟਰੋਗੇਟ ਕਰਕੇ ਉਹਨੂੰ ਪ੍ਰੋਪਰ ਵੈਰੀਫਾਈ ਕਰਕੇ ਕਰਾਂਗੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਨਵੇਂ ਚੀਜ਼ ਹੈ ਤੋਂ ਬੀਆ ਗੈਂਗ ਦੇ ਸੰਪਰਕ ਵਿੱਚ ਨਹੀਂ ਆਇਆ ਸ ਇਹ ਬੇਸਿਕਲੀ ਜੀ ਇਹਨਾਂ ਦਾ ਜਿਹੜਾ ਸਾਰਾ ਮੋਡਸ ਆਪਰੈਂਡ ਹੈ ਇਹ ਉਹ ਸੋਸ਼ਲ ਮੀਡੀਆ ਦੇ ਰਾਹੀਂ ਇੰਸਟਾਗ੍ਰਾਮ ਰਾਹੀਂ ਆਈ ਡੀਜ਼ ਰਾਹੀਂ ਹੁੰਦਾ ਤੇ ਜਿਹੜਾ ਇੱਕ ਬੰਦਾ ਨੇ ਸਾਨੂੰ ਦੱਸ ਰਿਹਾ ਹੈਗਾ ਹਜੇ ਡਿਊ ਟੂ ਆਨਗoing ਇਨਵੈਸਟੀਗੇਸ਼ਨ ਆਈ ਕੈਨੋਟ ਰਿਵੀਲ ਮੈਂ ਨਾਮ ਨਹੀਂ ਦੱਸ ਸਕਦਾ ਸੋ ਉਹਦੇ ਰਾਹੀਂ ਇਹ ਕੰਟੈਕਟ ਦੇ ਵਿੱਚ ਆਏ ਅਦਰਵਾਈਜ਼ ਜਿਹੜਾ ਇਹਨਾਂ ਦਾ ਮੋਡਸ ਆਪਰੈਂਡ ਇਹ ਸੋਸ਼ਲ ਮੀਡੀਆ ਦੇ ਰਾਹੀਂ ਹੈਗਾ ਸਰ ਇਹ ਮੁਖਬਰੀ ਹੋਈ ਸੀ ਜੇ ਕੋਈ ਬੰਦਾ ਹਾਂ ਇਹ ਸਾਨੂੰ ਆਪਣੇ ਸੋਰਸਸ ਤੋਂ ਸਾਨੂੰ ਮੁਖਬਰੀ ਸਾਡੇ ਸੋਰਸਸ ਦੇ ਸਾਨੂੰ ਇਨਫੋਰਮੇਸ਼ਨ ਜਸਤਰਾ ਸਾਰਾ ਰਕੇਸ਼ ਕੁਮਾਰ ਕੋਲ ਹੈ ਅਸੀਂ ਜੀ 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 ਇਹਨੇ ਕਿਹਦੇ ਕੋਲ ਲਿਆ ਉਹੀ ਮੈਂ ਦੱਸ ਰਿਹਾ ਨਾ ਜਿਵੇਂ ਪਹਿਲਾਂ ਮੈਂ ਦੱਸਿਆ ਵੀ ਉਹ ਇੱਕ ਬੰਦਾ ਹੈਗਾ ਜਿਹੜਾ ਅੱਗੇ ਵਿੱਚ ਸੀਗਾ ਉਹ ਡਿਊ ਟੂ ਆਨ ਗoing ਇਨਵੈਸਟੀਗੇਸ਼ਨ ਮਾ ਉਹਦਾ ਨਾਮ ਤਾਂ ਨਹੀਂ ਰਿਵੀਲ ਕਰ ਸਕਦਾ ਸੋ ਉਹਨੇ ਵਿੱਚ ਉਹਨੇ ਐਮਪੀ ਤੋਂ ਲਿਆ ਕੇ ਦਿੱਤਾ ਜੀ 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 ਗ੍ਰਿਫਤਾਰ ਉਹ ਕਿੱਥੇ ਫਿਰਦਾ ਹੋਇਆ ਕਿੱਦਾਂ ਨਹੀਂ ਇਹ ਇੱਥੋਂ ਹੀ ਗ੍ਰਿਫਤਾਰੀ ਹੋਈ ਹੈ ਜੀ ਇੱਥੇ ਆਏ ਹੋਏ ਸੀਗੇ ਕਿਉਂਕਿ ਕੁਝ ਬੰਦੇ ਮਾਨਸੇ ਦੇ ਸੀਗੇ ਇੱਕ ਬੰਦਾ ਜੇਲ੍ਹ 'ਚ ਵੀ ਬੈਠਾ ਸੋ ਉਹ ਸਾਰੇ ਆਪਸ ਲਿੰਕ ਸੀਗੇ ਸੋ ਗ੍ਰਿਫਤਾਰੀ ਇੱਥੇ ਹੀ ਹੋਈ ਹੈ ਮੋਗੇ ਤੋਂ ਸੋ ਉਹ ਬੰਦਾ ਨਾਮਜ਼ਦ ਕਰਦੇ ਜਿਹੜੇ ਜਿਹੜੇ ਤਫतीश ਦੇ ਵਿੱਚ ਆਏ ਜੀ ਜੀ ਉਹ ਕਰਾਂਗੇ ਜੀ ਹੁਣ ਨਾਮਜ਼ਦ ਇਹਦੇ ਵਿੱਚ ਜੀ ਹਜੇ ਦਾ ਜਿਹੜਾ ਬਾਈ ਨੇ ਐਫ ਆਈ ਆਰ ਉਹ 6 ਬੰਦਿਆਂ ਤੇ ਹੈਗੀ ਐ ਜਿਸ ਤੋਂ ਇੱਕ ਜਿਹੜਾ ਹੈਗਾ ਬੰਦਾ ਜੇਲ੍ਹ ਦੇ ਵਿੱਚ ਐ 5 ਬੰਦੇ ਸਾਡੇ ਕੋਲ ਅਸੀਂ ਰੈਸਟ ਕਰ ਲਏ ਆ ਇੱਕ ਬੰਦਾ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਜਿਹੜਾ ਲਿੰਕ ਹੈਗਾ ਉਹ ਫਿਗਰ ਆਊਟ ਹੋਇਆ ਬਾਕੀ ਉਹ ਤੋਂ ਗੱਲ ਅੱਗੇ ਚੱਲੂਗੀ ਜਦੋਂ ਅਸੀਂ ਉਹਨੂੰ ਕਾਬੂ ਕਰ ਲਾਂਗੇ ਕਿ ਅੱਗੇ ਉਹ ਹੋਰ ਕਿਹੜੇ-ਕਿਹੜੇ ਲਿੰਕਸ ਹੈਗੇ ਨੇ ਗੱਡੀ ਵੀ ਬਰਾਮਦ ਹੋਈ ਉਹਨਾਂ ਜੀ ਜੀ ਗੱਡੀ ਬਰਾਮਦ ਹੋਈ ਐ ਗੱਡੀ ਜਿਹੜਾ ਮਾਨਸਾ ਵਾਲਾ ਬੰਦਾ ਇਹ ਦੋ ਹੈਗੀਆਂ ਉਹਨਾਂ ਤੋਂ ਗੱਡੀ ਬਰਾਮਦ ਹੋਈ ਸਲਾਮਤ ਕੋਣ ਆ ਜੀ ਗੱਡੀ ਮਾਲਕ ਕੋਣ ਗੱਡੀ ਮਾਲਕ ਉਹ ਥਾਣਾ ਫਦਰ ਜੀ ਸਰ ਕਰਨੇ ਕੀ ਸੀਗੇ ਕੰਮ ਕਰਨਾ ਇਸੇ ਪਰ ਕੰਮ ਕਰਦੇ ਇਹ ਬੇਸਿਕਲੀ ਜੀ ਕੰਮ ਤਾਂ ਮਤਲਬ ਇਸ ਤਰ੍ਹਾਂ ਨਹੀਂ ਹੈ ਜਿਵੇਂ ਜੋਧਪੁਰ ਤੋਂ ਆਇਆ ਹੋਇਆ ਬੰਦਾ ਉਥੇ ਆ ਕੇ ਰਹਿ ਰਹੇ ਸੀਗੇ ਸੋ ਇਸੇ ਕੰਮ ਚ ਪਏ ਹੋਏ ਸੀਗੇ ਰੀਸੈਂਟਲੀ ਆਏ ਸੀਗੇ ਕੋਈ ਜ਼ਿਆਦਾ ਪੁਰਾਣੇ ਨਹੀਂ ਆਏ ਪਰ ਇਹ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੇ ਹੈਗੇ ਆ ਉਹ ਜੀ ਜੀ ਜਿਨ੍ਹਾਂ ਨੂੰ ਕੋਈ ਪੈਸੇ ਵੀ ਆਪਰ ਦਿੱਤੀ ਗਈ ਸੀ ਹਾਂ ਬਿਲਕੁਲ ਬਿਲਕੁਲ ਜਿਵੇਂ ਮੈਂ ਦੱਸਿਆ ਕਿ ਇਹਨਾਂ ਨੂੰ 1 ਲੱਖ 20 ਹਜ਼ਾਰ ਰੁਪਏ ਜਿਹੜਾ ਇਹਨਾਂ ਨੇ ਅੱਗੇ ਪਿਸਟਲਸ ਦਿੱਤੇ ਹੋਏ ਨੇ ਪੰਜ ਪਿਸਟਲਸ ਉਹਨਾਂ ਦਾ ਇਹਨਾਂ ਨੂੰ ਇੱਕ ਲੱਖ 2000 ਮਿਲਿਆ ਸੀਗਾ ਰਾਕੇਸ਼ ਨੂੰ ਉਹਨੇ ਅੱਗੇ ਦੇਣਾ ਸੀਗਾ ਜੀ ਇਹ ਸੇਲ ਪਰਚੇ ਦਾ ਹੀ ਕੰਮ ਕਰਦਾ ਜੀ ਨਾਲ ਅਸਲੀ ਦਾ ਨਹੀਂ ਉਹੀ ਮੈਂ ਦੱਸ ਰਿਹਾ ਨਾ ਜੀ